ਪ੍ਰੇਜ਼ the Lord ਜੀ, ਕੀ ਹਾਲ ਚਾਲ ਹੈ ਦੋਸਤੋ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਜਿਵੇਂ ਕਿ ਤੁਹਾਨੂੰ ਪਿਛਲੀ ਵੀਡੀਓ ਵਿੱਚ ਦੱਸਿਆ ਸੀ ਕਿ ਅਸੀਂ ਜਲੰਧਰ ਦੁਕਾਨ ਦਾ ਸਮਾਨ ਲੈਣ ਗਏ ਸੀ ਤੇ ਆ ਰਿਹਾ ਉਹ ਸਾਰਾ ਸਮਾਨ ਜੋ ਕਿ ਨੈਕਸਟ ਡੇ ਸਾਡੀ ਸ਼ੋਪ ਤੇ ਪਹੁੰਚ ਚੁੱਕਿਆ ਸੀ। ਅੱਜ ਇਸ ਸਮਾਨ ਨੂੰ unboxing ਕਰਾਂਗੇ ਤੇ ਦੱਸਾਂਗੇ ਕਿ ਅਸੀਂ ਕੀ ਕੀ ਸਮਾਨ ਲਿਆਂਦਾ ਹੈ। ਸੋ ਆ ਹੈ ਜੀ ਡੋਮਸ ਕੰਪਨੀ ਦਾ ਕੁਝ ਸਮਾਨ, ਜਿਸ ਵਿੱਚ ਤਰ੍ਹਾਂ ਤਰ੍ਹਾਂ ਦੇ ਕਲਰਸ, ਦੋ ਤਿੰਨ ਟਾਈਪਸ ਦੇ compass, geometries, marker and glue ਵਗੈਰਾ ਲੈ ਕੇ ਆਏ ਸੀ। ਔਰ ਇਹ ਸਾਰਾ ਸਮਾਨ ਹਸਬੈਂਡ ਜੀ ਨੇ ਮੇਰੇ ਆਉਣ ਤੋਂ ਪਹਿਲਾਂ ਹੀ ਓਪਨ ਕਰ ਲਿਆ ਸੀ। ਸੋ ਆਹ ਬਾਕਸ ਦੀ ਓਪਨਿੰਗ ਤੇ ਮੈਂ ਹੀ ਕਰਨੀ ਸੀ। ਇੰਨਾ ਸ਼ੁਕਰ ਹੈ ਕਿ ਮੈਂ ਸ਼ੋਪ ਤੇ ਸਮੇਂ ਸਿਰ ਆ ਗਈ, ਨਹੀਂ ਤਾਂ ਹਸਬੈਂਡ ਜੀ ਨੇ ਸਾਰਾ ਸਮਾਨ ਖਾਨਿਆਂ ਵਿੱਚ ਲਗਾ ਦਿੱਤਾ ਹੋਣਾ ਸੀ। ਬਾਕਸ ਓਪਨ ਕਰਦੇ ਹੀ ਸਭ ਤੋਂ ਪਹਿਲੇ ਦਿਖੇ ਆਹ ਸਟੋਨਸ, ਜਿਸ ਨੂੰ ਅਸੀਂ ਕਿਸੇ ਵੀ ਆਰਟ ਲਈ ਯੂਜ਼ ਕਰ ਸਕਦੇ ਹਾਂ। ਫਿਰ ਬੱਚਿਆਂ ਲਈ ਕੁਝ ਟੋਏ, ਜਿਵੇਂ ਆਹ ਟੂਲ ਕਿਟ, ਫਿਰ ਆਹ ਬੱਚਿਆਂ ਲਈ ਗੱਡੀਆਂ ਇੱਕ ਤੇ ਆਹ ਟੈਡੀ ਵਾਲਾ ਰਿੰਗ ਟੋਏ ਮੈਨੂੰ ਬਹੁਤ ਹੀ ਸੋਹਣਾ ਲੱਗਾ। ਆਹ ਟੋਏ ਵੀ ਬਹੁਤ ਕੰਮ ਦੀ ਚੀਜ਼ ਲੱਗੀ, ਜਿਸ ਨਾਲ ਬੱਚੇ ਕ੍ਰੀਏਟੀਵਿਟੀ ਕਰਕੇ ਬਹੁਤ ਕੁਝ ਬਣਾ ਸਕਦੇ ਨੇ। ਨੈਕਸਟ ਹੈ ਜੀ ਇਹ ਗਨਸ। ਇਸ ਦੀ ਵਿਸਲ ਪਹਿਲਾਂ ਹੀ ਨੀਚੇ ਗਿਰ ਗਈ ਸੀ, ਫਿਰ ਇਸ ਨੂੰ ਵਾਪਿਸ ਵਿੱਚ ਰੱਖਿਆ ਤੇ ਇਸ ਦੇ ਇੱਕ ਸਾਈਡ ਤੇ ਆਪਾਂ ਟੇਪ ਲਗਾ ਦਿੱਤੀ। ਲੋ ਜੀ, ਹੁਣ ਇਹ ਸੇਫ ਹੈ। 15 ਅਗਸਤ ਹੋਵੇ ਜਾਂ ਰੱਖੜੀ ਹੋਵੇ, ਇਹ ਫਲਾਵਰ ਤਾਂ ਵਿਕਦੇ ਹੀ ਰਹਿੰਦੇ ਨੇ। ਨੈਕਸਟ ਹੈ ਜੀ ਆ 3D butterfly ਵਾਲੇ ਸਟੀਕਰ, ਕੁਝ ਬੱਚਿਆਂ ਲਈ ਡਿਫਰੈਂਟ ਡਿਫਰੈਂਟ ਕਰੈਕਟਰਸ ਵਾਲੇ ਸਟੀਕਰ ਅਤੇ ਆਹ ਬਟਰਫਲਾਈ ਵਾਲੇ ਡੈਕੋਰੇਸ਼ਨ ਸਟੀਕਰ, ਜੋ ਕਿ ਲੱਗੀਆਂ ਹੋਈਆਂ ਬਹੁਤ ਹੀ ਪਿਆਰੀਆਂ ਲੱਗਦੀਆਂ ਨੇ। ਇਹ ਨੇ ਵੁਡਨ ਕਲਿੱਪਸ, ਜੋ ਕਿ ਅਲੱਗ-ਅਲੱਗ ਡਿਜ਼ਾਈਨ ਵਿੱਚ ਮਿਲ ਜਾਣਗੇ। ਇਹਨਾਂ ਦਾ ਯੂਜ਼ ਕਿਵੇਂ ਅਤੇ ਕਿੱਥੇ ਹੁੰਦਾ, ਅਲੱਗ ਤੋਂ ਵੀਡੀਓ ਬਣਾ ਕੇ ਦੱਸਾਂਗੇ। ਨੈਕਸਟ ਨੇ ਆਹ ਸਟੋਨਸ ਵਾਲਾ ਪੈਨ। ਦੇਖੋ ਕਿੰਨਾ ਸੋਹਣਾ ਪੈਨ ਨੇ। ਪਹਿਲੇ ਮੈਨੂੰ ਲੱਗਿਆ ਕਿ ਆਹ ਕਲਚ ਪੈਨਸਲ ਹੈ, ਮੈਂ ਇਸ ਦਾ ਲੈਡ ਬਾਹਰ ਨਿਕਾਲ ਰਹੀ ਸੀ, ਫਿਰ ਪਤਾ ਲੱਗਾ ਕਿ ਇਹ ਪੈਨ ਨੇ, ਪਰ ਜੋ ਮਰਜ਼ੀ ਕਹੋ, ਹੈ ਬਹੁਤ ਪਿਆਰੇ। ਇਹ ਹੈ ਸਕੂਲ ਵਿੱਚ ਰਾਖੀ ਕੰਪੀਟੀਸ਼ਨ ਲਈ ਬੱਚਿਆਂ ਵਾਸਤੇ ਰਾਖੀ ਮੇਕਿੰਗ ਸੈੱਟ। ਇਹ ਤੁਹਾਨੂੰ ਐਨਕਾਂ ਦੀਆਂ ਡੱਬੀਆਂ ਲੱਗਦੀਆਂ ਹੋਣਗੀਆਂ, ਪਰ ਨਹੀਂ ਜੀ, ਇਹ ਜੋ ਵੀ ਹੈ ਤੁਹਾਨੂੰ ਕਿਸੇ ਹੋਰ ਵੀਡੀਓ ਵਿੱਚ ਦੱਸਾਂਗੇ। ਆ 15 ਅਗਸਤ ਲਈ ਜੋ ਫਲੈਗ ਲਿਆਉਂਦੇ ਸੀ, ਇਹਨਾਂ ਦੀਆਂ ਡੰਡੀਆਂ ਟੇਢੀਆਂ ਹੋ ਗਈਆਂ ਸੀ, ਪਰ ਬਾਅਦ ਵਿੱਚ ਅਸੀਂ ਠੀਕ ਕਰ ਦਿੱਤੀਆਂ ਸੀ। ਇਹ ਨੇ ਸਾਈਕਲ 'ਤੇ ਲਗਾਉਣ ਲਈ ਫਲੈਗ। ਕੁਝ ਛੋਟੇ ਸਾਈਜ਼ ਦੇ ਫਲੈਗ ਲੈ ਕੇ ਆਏ ਹਾਂ ਤੇ ਇਹ ਕੁਝ ਜ਼ਿਆਦਾ ਹੀ ਲੈ ਆਏ ਆ ਇਸ ਵਾਰ। ਇਹ ਨੇ ਤਿਰੰਗੇ ਵਾਲੇ ਰਿਸਟ ਬੈਂਡ ਤੇ ਹੇਅਰ ਬੈਂਡਸ ਤੇ ਇਹ ਨੇ ਤਿਰੰਗੇ ਵਾਲੀਆਂ ਕੈਪ ਤੇ ਰਬੜ ਬੈਂਡਸ। ਬਾਕਸ ਵਿੱਚੋਂ ਕੁਝ ਹੋਰ ਵੀ ਅਲੱਗ-ਅਲੱਗ ਤਰ੍ਹਾਂ ਦੇ ਸਟੋਨਸ ਨਿਕਲੇ ਸੀ ਤੇ ਆਹ ਮੇਜ਼ਰਮੈਂਟ ਲਈ ਕੀ ਚੇਨ ਤੁਸੀਂ ਸ਼ੋਰਟ ਵੀਡੀਓ ਵਿੱਚ ਦੇਖ ਹੀ ਲਿਆ ਸੀ, ਜੋ ਕਿ ਬਹੁਤ ਕੰਮ ਦੀ ਚੀਜ਼ ਹੈ। ਸੋ ਇਹ ਨੇ ਬੋਟਲਸ ਵਾਲੇ ਹਾਈਲਾਈਟਰਸ। ਅਸੀਂ ਤਿੰਨ ਚਾਰ ਤਰ੍ਹਾਂ ਦੇ ਹਾਈਲਾਈਟਰਸ ਲੈ ਕੇ ਆਏ ਸੀ। ਇਹਨਾਂ ਦੀ ਵੀ ਵੀਡੀਓ ਜਲਦੀ ਬਣਾ ਕੇ ਅਪਲੋਡ ਕਰ ਦੇਵਾਂਗੇ। ਹਜੇ ਅੱਧਾ ਬਾਕਸ ਹੀ ਖਾਲੀ ਹੋਇਆ ਸੀ ਤੇ ਮੈਂ ਇੰਨੇ 'ਚ ਹੀ ਥੱਕ ਗਈ ਸੀ। ਇਹ ਦੇਖੋ ਜੀ, ਕਿੰਨੇ ਸੋਹਣੇ ਹਾਈਲਾਈਟਰਸ ਹੈ। ਇਹਨਾਂ ਉੱਪਰ ਆਹ ਰਬੜ ਦੇ ਕਿਊਟ ਜਿਹੇ ਕਰੈਕਟਰ ਬਣੇ ਹੋਏ ਨੇ। ਇਹ ਹੈ ਮਨੀ ਬਾਕਸ, ਜੋ ਕਿ ਤੁਹਾਨੂੰ ਪਿਛਲੀ ਵੀਡੀਓ ਵਿੱਚ ਵੀ ਦਿਖਾਇਆ ਸੀ।
ਇਹ ਫਰ ਵਾਲੇ ਪੈਨ, ਜਿਸ ਵਿੱਚ 10 ਅਲੱਗ-ਅਲੱਗ ਕਲਰਸ ਦੇ ਰੀਫਿਲ ਹੁੰਦੇ ਨੇ, ਜ਼ਿਆਦਾ ਨਹੀਂ, 4-5 ਪੀਸ ਹੀ ਮਿਲੇ। ਨੈਕਸਟ ਨੇ ਗਿਫਟ ਉੱਪਰ ਲਗਾਉਣ ਲਈ ਫਲਾਵਰਸ। ਆਹ ਦੇਖੋ, ਛੋਟੇ ਸਾਈਜ਼ ਦੇ ਤੇ ਹੋਰ ਫਲੈਗ ਨਿਕਲ ਆਏ। ਅੱਜ ਤਿਰੰਗੇ ਵਾਲੇ ਕਲਰ ਦੇ ਰਿਬਨ 15 ਅਗਸਤ ਤੇ ਉਹਨਾਂ ਦੀ ਬਹੁਤ ਡਿਮਾਂਡ ਰਹਿੰਦੀ ਹੈ। ਇਹ ਨੇ 12 ਸ਼ੇਡ ਵਾਲੇ ਐਲਕੋਹਲ ਮਾਰਕਰਸ, ਇਸ ਨੂੰ ਓਹੂ ਹੂ ਕਲਰ ਵੀ ਕਹਿੰਦੇ ਨੇ। ਲੋ ਜੀ, 15 ਅਗਸਤ ਲਈ ਬੈਚਸ ਇੱਕ ਆਹ ਛੋਟੇ ਵਾਲੇ ਵੀ ਹੈ। ਵੈਸੇ ਚੀਜ਼ ਬਹੁਤ ਨਾਈਸ ਹੈ। ਆਹ ਨੇ ਸੁਪਰ ਕਲੇ ਦੇ ਕੁਝ ਪੈਕਟਸ, ਜੋ ਕਿ ਬਹੁਤ ਹੀ ਜ਼ਰੂਰੀ ਚਾਹੀਦੇ ਸੀ, ਤੇ ਨਾਲ ਹੀ ਆਹ ਨੇ ਬਕਟਸ ਕਲੇ। ਸੋ ਦੋਸਤੋ, ਬਾਕਸ ਹਜੇ ਵੀ ਬਹੁਤ ਸਾਰਾ ਭਰਿਆ ਹੋਇਆ ਹੈ। ਬਾਕੀ ਦੀ ਵੀਡੀਓ ਅਸੀਂ ਸੈਕਿੰਡ ਪਾਰਟ ਵਿੱਚ ਦਿਖਾਵਾਂਗੇ ਅਤੇ ਉਸ ਵੀਡੀਓ ਨੂੰ ਮਿਸ ਨਾ ਕਰਿਓ, ਕਿਉਂਕਿ ਉਸ ਵਿੱਚ ਬਹੁਤ ਸਾਰਾ ਅਜਿਹਾ ਸਮਾਨ ਦਿਖਾਵਾਂਗੇ ਜੋ ਕਿ ਬਹੁਤ ਫੈਂਸੀ ਅਤੇ ਕੰਮ ਆਉਣ ਵਾਲਾ ਸਮਾਨ ਹੋਵੇਗਾ। ਉਮੀਦ ਕਰਦੀ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਮਿਲਦੇ ਹਾਂ ਹੁਣ ਨੈਕਸਟ ਵੀਡੀਓ ਵਿੱਚ। God bless you.